ਬਾਕੀ ਖੁਸ਼ ਰਹੋ।
ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਘੈਂਟ ਹੋਵੋਗੇ ਫਰੈਂਡਸ। ਅਤੇ ਅੱਜ ਅਸੀਂ ਜਾਣਾ ਹੈਗਾ ਵਾ ਪਾਰਟੀ ਤੇ, ਸੋ ਆਪਾਂ ਹੋ ਰਹੇ ਹਾਂ ਰੈਡੀ। ਹਾਂਜੀ, ਆਪਣੇ ਹੇਅਰ ਰਹਿ ਗਏ ਐਂਡ ਆਪਾਂ ਆਈਬ੍ਰੋ ਬਣਾ ਲਈ ਸੀ, ਘੈਂਟ ਜਿਹੀ ਆਈਬ੍ਰੋ। ਆਪਾਂ ਆਈਬ੍ਰੋ ਵੀ ਜਿਹੜੀ ਉਹ ਬਣਾ ਲਈ ਸੀਗੀ। Then ਨਾਓ ਹੁਣ ਆਪਾਂ ਬਣਾਵਾਂਗੇ, ਆਪਾਂ ਲਗਾਵਾਂਗੇ ਮਸਕਾਰਾ, ਮਸਕਾਰਾ ਲਗਾਵਾਂਗੇ ਹੁਣ ਆਪਾਂ। ਐਕਚੁਅਲੀ ਨਾ ਪਹਿਲਾਂ ਮੈਂ ਵਲੌਗ ਬਣਾਉਣਾ ਭੁੱਲ ਗਈ ਸੀ। ਹੁਣ ਆਪਾਂ ਲਗਾ ਲਿਆ ਮਸਕਾਰਾ ਵੀ ਐਂਡ ਹੁਣ ਆਪਾਂ ਲਗਾਵਾਂਗੇ ਆਈਲਾਈਨਰ। ਮੇਰਾ ਫੇਵਰੇਟ ਆਈਲਾਈਨਰ ਲੱਭਦੇ ਆ ਕਿੱਥੇ ਆ। ਆਪਾਂ ਮੰਗਵਾਏ ਸੀਗੇ ਨਿਊ ਆਈਲਾਈਨਰ ਐਂਡ ਕਾਜਲ। ਸੋ ਦੇਖਦੇ ਹਾਂ, ਵਨ ਆਈਲਾਈਨਰ ਐਂਡ ਹੈਗਾ ਆਪਣਾ ਕਾਜਲ। ਆਈਲਾਈਨਰ ਐਂਡ ਕਾਜਲ ਦੇਖਦੇ ਹਾਂ ਹੁਣ ਆਪਾਂ। ਇਹ ਕਿਆ ਹੈ, ਬੰਦ ਕਰਨਾ ਹੁਣ ਆਪਾਂ ਲਗਾ ਲਈ ਆਈਲਾਈਨਰ। ਮੁਸ਼ਕਲ ਕੰਮ ਆ, ਉਹ ਵੀ ਆਪਦੇ ਆਪ ਦੇ ਲਾਉਣਾ ਨਾ ਬਹੁਤ ਮੁਸ਼ਕਲ ਵਾਲਾ ਕੰਮ ਹੈ। ਹੁਣ ਆਪਾਂ ਇੱਧਰ ਲਾਉਂਦੇ ਹਾਂ, ਦਿਖਦੇ ਆ ਤੁਹਾਨੂੰ? ਹਾਂ, ਦਿਖਦੇ।
ਨੇ ਉਹ ਚੁੱਭ ਰਿਹਾ ਕਿਉਂਕਿ ਨਾ ਤਿੱਖੀ ਹੈ ਮੂਹਰੋਂ ਦੀ। ਵੈਸੇ ਆਪਾਂ ਆਈਲਾਈਨਰ ਲਗਾ ਲਿਆ ਵਾ, ਹੁਣ ਆਪਾਂ ਅੱਖਾਂ 'ਚ ਪਾ ਲਈਏ ਥੋੜਾ ਜਿਹਾ ਕੱਜਲ। ਮੈਂ ਜ਼ਿਆਦਾ ਮੇਕਅਪ ਨਹੀਂ ਕਰਦੀ ਹੁੰਦੀ, ਮੈਂ ਸਿੰਪਲ ਜਿਹਾ ਰੱਖਦੀ ਹੁੰਦੀ ਹਾਂ। ਸੌਰੀ, ਕੱਜਲ ਵੀ ਪਾ ਲਿਆ ਐਂਡ ਆਈਲਾਈਨਰ ਵੀ ਲਗਾ ਲਿਆ। Then ਨਾਓ ਵੈਸੇ ਤਾਂ ਮੈਨੂੰ ਏਦਾਂ ਹੀ ਸਿੰਪਲ ਲੁੱਕ ਸੋਹਣੀ ਲੱਗਦੀ ਹੈਗੀ ਹੈ ਨਾ। ਦੇਖੋ, ਦੱਸੋ ਕਿਵੇਂ ਜਿਹਾ ਲੱਗਦਾ। ਹੁਣ ਆਪਾਂ ਰਹਿ ਗਈ ਆਪਣੀ ਲਿਪਸਟਿਕ ਲਗਾਉਣ ਵਾਲੀ, ਲਿਪਸਟਿਕ ਰਹਿ ਗਈ ਆਪਣੀ। ਐਂਡ ਹੇਅਰ ਸਟਾਈਲ ਤਾਂ ਆਪਾਂ ਖੁੱਲ੍ਹਾ ਹੀ ਛੱਡਾਂਗੇ, ਸਟ੍ਰੇਟ ਕਰਕੇ ਵਾਲ। ਹੇਅਰ ਰਹਿ ਗਏ ਮੇਰੇ, ਹੇਅਰ ਹੂੰ ਕਰਨੇ ਫਰੈਂਡਸ। ਤੇ ਹੁਣ ਆਪਾਂ ਜਿਹੜੇ ਵਾਲ ਆ ਉਹ ਸਟ੍ਰੇਟ ਕਰਵਾ ਰਹੇ ਆ, ਹਨਾ, ਕਰਵਾਉਣ ਲੱਗੇ, ਮਤਲਬ ਸਟ੍ਰੇਟਨਰ ਆਪਾਂ ਲਗਾਤਾ ਵਾ। ਪਹਿਲਾਂ ਆਪਾਂ ਟੇਲਰ ਕੋਲੇ ਗਏ, ਸੂਟ ਲੈ ਕੇ ਆਏ ਫੜ ਕੇ, ਹਨਾ। ਬਾਕੀ ਤੁਹਾਨੂੰ ਫਾਈਨਲ ਸੂਟ ਦੀ ਲੁੱਕ ਜਿਹੜੀ ਆ ਉਹ ਤੁਹਾਨੂੰ ਇੰਸਟਾਗ੍ਰਾਮ ਤੇ ਵੀਡੀਓ 'ਚ ਦਿਖੂਗੀ। ਤੁਸੀਂ ਜਲਦੀ ਜਾਓ ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, ਕੌਰ ਸਰਬ ਅਠਾਹਠ ਸਤਾਹਠ ਨੂੰ।